ਅੱਜ ਦਾ ਜਿਹੜਾ ਲਾਈਵ ਹੈ, ਉਹ ਕੇਵਲ ਤੇ ਕੇਵਲ ਮੁਲਾਜ਼ਮ ਵੀਰਾਂ ਦੇ ਵਾਸਤੇ ਹੈ, ਖਾਸ ਕਰਕੇ ਉਹਨਾਂ ਲੋਕਾਂ ਵਾਸਤੇ, ਅਧਿਆਪਕ ਵੀਰਾਂ ਵਾਸਤੇ, ਜਿਨ੍ਹਾਂ ਲੋਕਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਹੈ। ਉਮੀਦਾਂ ਸਨ ਕਿ ਇੱਕ ਅਧਿਆਪਕ ਦੇ ਬੇਟੇ ਬਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਬਣੇ ਸੀ ਤੇ ਪੰਜਾਬ ਦੇ ਅਧਿਆਪਕਾਂ ਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਅੱਜ ਸਾਡੇ ਖਿੱਤੇ ਤੋਂ ਨਿਕਲ ਕੇ, ਖਿੱਤੇ ਤੋਂ ਨਿਕਲੇ ਹੋਏ ਵਿਅਕਤੀ ਦੇ ਬੇਟੇ ਨੇ ਪੰਜਾਬ ਦੀ ਸਹੁੰ ਚੁੱਕੀ ਹੈ। ਲੇਕਿਨ ਜਿਵੇਂ ਜਿਵੇਂ ਮੁੱਖ ਮੰਤਰੀ ਦੀ ਟੈਨਿਓਰ ਵੱਧਦੀ ਗਈ, ਉਵੇਂ ਉਵੇਂ ਮਾਣ ਟੁੱਟਦਾ ਗਿਆ। ਮੈਨੂੰ ਲੱਗਦਾ ਕਿ ਬਾਦਲ ਸਾਹਿਬ ਦੀ ਸਰਕਾਰ ਵੇਲੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਅੰਦੋਲਨ ਕਰਨ ਆਏ ਅਧਿਆਪਕਾਂ ਤੇ, ਚਾਹੇ ਉਹ ਕਿਸੇ ਵੀ ਈਟੀਟੀ ਵਾਲੇ ਸੀ, ਚਾਹੇ ਕੋਈ ਹੋਰ ਜਿਹੜੇ ਸੀਗੇ ਅਧਿਆਪਕ ਭਰਾ ਸਾਡੇ, ਉਹਨਾਂ ਦੇ ਇਸ ਤਰ੍ਹਾਂ ਲਾਠੀ ਚਾਰਜ ਨਹੀਂ ਹੋਇਆ ਜਿਸ ਤਰ੍ਹਾਂ ਹੁਣ ਅਧਿਆਪਕਾਂ ਦੀਆਂ ਢੂਈਆਂ ਕੁੱਟੀਆਂ ਜਾ ਰਹੀਆਂ ਹਨ। ਸੋ ਮੇਰੀ ਬੇਨਤੀ ਹੈ ਅਧਿਆਪਕ ਵੀਰਾਂ ਨੂੰ, ਟੀਚਰ ਸਾਹਿਬਾਨਾਂ ਨੂੰ ਕਿ ਹੁਣ ਮੌਕਾ ਆ ਗਿਆ। ਕਈ ਵਾਰੀ ਤੁਸੀਂ ਘਰੇ ਬੈਠੇ ਔਰ ਸਮੇਂ ਸਿਰ ਅਸੀਂ ਅੰਦੋਲਨ ਕਰਦੇ ਰਹਿੰਦੇ ਹਾਂ, ਲੇਕਿਨ ਸਹੀ ਕੰਮ ਦੇ ਸਮੇਂ ਅਸੀਂ ਚੁੱਪ ਕਰ ਜਾਂਦੇ ਹਾਂ। ਸੋ ਇਹ ਮੌਕਾ ਹੈ ਕਿ ਜਿਮਨੀ ਚੋਣਾਂ ਤੇ ਜਾ ਕੇ ਉਸ ਜਿਹੜੀਆਂ ਕਾਰਵਾਈਆਂ ਦਾ ਬਦਲਾ ਲੈਣ ਦਾ। ਔਰ ਸਾਰੇ ਮੈਂ ਅਧਿਆਪਕ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਹੁਣ ਆ ਕੇ ਦੱਬ ਕੇ ਸਰਕਾਰ ਨੂੰ ਨੰਗਾ ਕਰੋ ਔਰ ਸਰਕਾਰ ਨੂੰ ਦਾ ਮੂੰਹ ਤੋੜ ਜਵਾਬ ਦਿਓ। ਨਾਲ ਹੀ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਧਿਆਪਕਾਂ ਦੀਆਂ, ਟੀਚਰਾਂ ਦੀਆਂ, ਪੁਲਿਸ ਵਾਲਿਆਂ ਦੀਆਂ ਬਹੁਤ ਸਾਰੀਆਂ ਵੋਟਾਂ ਪੈਣੀਆਂ ਔਰ ਪੰਜਾਬ ਪੁਲਿਸ ਤਾਂ ਹੁਣ ਜਮਾਂ ਨੰਗਾ ਨਾਚ ਕਰ ਰਹੀ ਹੈ। ਸਾਡੇ ਆਦਰਨੀय ਐਸਐਸਪੀ ਨੌਜਵਾਨ ਸਾਥੀ ਸੀ ਤੁਸ਼ਾਰ ਗੁਪਤਾ ਜੀ, ਮੈਨੂੰ ਲੱਗਦਾ ਸੀ ਕਿ ਇਹ ਬੰਦੇ ਧੱਕਾ ਨਹੀਂ ਕਰਨਗੇ, ਪਰ ਜਿਸ ਪ੍ਰਕਾਰ ਮੈਂ ਸਮਝਦਾ ਕਿ ਐਸਐਸਪੀ ਮੁਕਤਸਰ ਸਾਹਿਬ ਲੱਗੇ ਹੋਏ ਹੈ ਕਿ ਸਾਡੇ ਸਰਪੰਚਾਂ ਨੂੰ ਬੁਲਾ ਲਓ, ਇੱਕ ਇੱਥੇ ਡੀਐਸਪੀ ਹੈ ਮੁਕਤਸਰ, ਉਹ ਉੱਥੋਂ ਸੱਦ ਲੈਂਦਾ ਹੈ ਵੀ ਇੱਥੇ ਆਓ, ਪੈਸੇ ਦਾ ਦੇਣ ਲੈਣ ਹੈ, ਕੋਈ ਐਪਲੀਕੇਸ਼ਨ ਆਈ ਹੈ ਤੁਹਾਡੇ ਖਿਲਾਫ, ਤੇ ਪੈਸੇ ਦੇ ਦੇਣ ਲੈਣ ਚ ਤਾਂ ਪੁਲਿਸ ਦਖਲ ਹੀ ਨਹੀਂ ਦੇ ਸਕਦੀ। ਕਦੇ ਸਾਡੇ ਸਰਪੰਚ ਨੂੰ ਸੱਦ ਲੈਂਦੇ ਐ ਕਿ ਆਓ ਬਈ ਬਰੀ ਵਾਲੇ ਥਾਣੇ ਚ ਆਓ, ਕਦੇ ਸਾਡੇ ਪ੍ਰਧਾਨ ਨੂੰ ਕਿਸੇ ਨੂੰ ਸੱਦ ਲੈਂਦੇ ਕਿ ਵਿਜੀਲੈਂਸ ਦੇ ਦਫ਼ਤਰ ਆਓ। ਇਹ ਕੰਮ ਚੱਲਣਾ ਨਹੀਂਗਾ। ਔਰ ਮੇਰੀ ਬੇਨਤੀ ਹੈ, ਜਿਹੜਾ ਵੀ ਤੁਹਾਨੂੰ ਸੱਦਦਾ ਹੈ, ਕਿਸੇ ਨੂੰ ਜਾਣ ਦੀ ਲੋੜ ਨਹੀਂ। ਅਸੀਂ 20 ਤਰੀਕ ਤੋਂ ਬਾਅਦ ਵੇਖਾਂਗੇ ਕੀ ਹੁੰਦਾ ਹੈ। ਔਰ ਇਸ ਤਰ੍ਹਾਂ ਕਰੋਗੇ ਨਾ ਐਸਐਸਪੀ ਸਾਹਿਬ ਤਾਂ ਠੀਕ ਨਹੀਂ ਹੋਏਗਾ। ਤੁਸੀਂ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਹੋ ਨੌਜਵਾਨ ਸਾਥੀਆਂ ਨੂੰ, ਜਿਹੜੇ ਪੁਲਿਸ ਵਾਲੇ ਕਰਮਚਾਰੀ ਭਰਾ ਹੈ, ਕਿ ਵੋਟਾਂ ਪਾਇਓ। ਇਹਨਾਂ ਨੇ ਆਪਦੀ ਮਰਜ਼ੀ ਨਾਲ ਵੋਟਾਂ ਪਾਉਣੀਆਂ, ਤੁਹਾਡੀ ਮਰਜ਼ੀ ਨਾਲ ਵੋਟਾਂ ਨਹੀਂ ਪਾਉਣੀਆਂ। ਇਹ ਉਹੀ ਮਾਰਸ਼ਲ ਪੁਲਿਸ ਹੈ ਜਿਹਨੂੰ ਸ਼ਫਲ ਕੀਤਾ ਗਿਆ, ਬਦਲੀਆਂ ਕੀਤੀਆਂ ਗਈਆਂ ਔਰ ਇਹ ਕਿਹਾ ਗਿਆ ਕਿ ਸਾਰੀ ਦੀ ਸਾਰੀ ਪੁਲਿਸ ਇਨਵੋਲਵਡ ਹੈ ਨਸ਼ੇ 'ਚ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੰਮ ਨਾ ਕਰੋ, ਇਹ ਗੱਲ ਚੰਗੀ ਨਹੀਂ ਹੈ ਔਰ ਇੱਕ ਨੌਜਵਾਨ ਆਈਪੀਐਸ ਆਫੀਸਰ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਸੋ ਇਹ ਮੇਰੀ ਤੁਹਾਨੂੰ ਬੇਨਤੀ ਹੈ, ਪਰ ਅਗਰ ਮੇਰੇ ਕਿਸੇ ਬੰਦੇ ਨੂੰ ਪਰੇਸ਼ਾਨ ਕੀਤਾ ਤਾਂ ਮੈਂ ਮੇਰੇ ਤੋਂ ਮਤਲਬ ਕਿ ਜੋ ਮੈਨੂੰ ਕਰਨਾ ਪਿਆ ਮੈਂ ਉਹ ਕਰਾਂਗਾ। ਸੋ ਦੂਸਰਾ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੇ ਮੁਲਾਜ਼ਮ ਭਰਾਵਾਂ ਨੂੰ, ਇਹਨਾਂ ਨੇ ਉਹ ਓਲਡ ਪੈਨਸ਼ਨ ਸਕੀਮ ਦੀ ਗੱਲ ਵੀ ਕੀਤੀ ਸੀ, ਹਜੇ ਤੱਕ ਲਾਗੂ ਨਹੀਂ ਹੋਇਆ, ਨੋਟੀਫਿਕੇਸ਼ਨ ਕੀਤਾ, ਲੋਕਾਂ ਨੂੰ ਮੂਰਖ ਬਣਾਇਆ। ਸੋ ਸਾਰੀਆਂ ਜਥੇਬੰਦੀਆਂ ਹੁਣ 4 ਦਿਨ ਬੈਠੋ ਨਾ ਚੁੱਪ ਕਰਕੇ। ਮੇਰੀ ਤੁਹਾਨੂੰ ਇਹ ਬੇਨਤੀ ਹੈ, ਇਹ 4 ਦਿਨ ਬੜੇ ਮਹੱਤਵਪੂਰਨ ਹੈ, ਅੰਦਰ ਹੀ ਅੰਦਰ ਲੱਗੋ ਤੇ ਜਿੱਥੇ ਜਿੱਥੇ ਮੁਲਾਜ਼ਮ ਵੀਰ ਬੈਠਾ ਹੈ ਉਹਨੂੰ ਇਸ ਗੱਲ ਦੀ ਇਤਲਾਹ ਦਿਓ ਕਿ ਆਪਾਂ ਜਿਹੜੀ ਵੋਟ ਹੈ ਉਹ ਸਰਕਾਰਾਂ ਦੇ ਖਿਲਾਫ ਪਾਉਣੀ ਹੈ। ਔਰ ਮੈਂ ਆਸ ਕਰਦਾ ਕਿ ਤੁਸੀਂ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਫਰਮਾਓਗੇ ਔਰ ਦੱਬ ਕੇ ਲੜਾਈ ਲੜੋਗੇ। ਦੁਬਾਰਾ ਫੇਰ ਮੈਂ ਪੁਲਿਸ ਦੇ ਔਰ ਇਹ ਵਿਜੀਲੈਂਸ ਵਾਲੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਹ ਕੰਮ ਨਾ ਕਰੋ ਯਾਰ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਔਰ ਆਪਾਂ ਮੁੜ ਕੇ ਸਾਰੀ ਉਮਰ ਇੱਕ ਦੂਜੇ ਨੂੰ ਬੰਦਾ ਯਾਦ ਰੱਖਦਾ ਹੈ ਕਿ ਇਹਨੇ ਉਸ ਵੇਲੇ ਆਹ ਕੰਮ ਕੀਤਾ ਸੀ। ਸੋ ਆਸ ਕਰਦਾ ਕਿ ਸਾਰੇ ਮੁਲਾਜ਼ਮ ਭਰਾ, ਨਾਲੇ ਤੁਹਾਨੂੰ ਐਸਐਸਪੀ ਅਗਰ ਡਰਾਉਂਦਾ ਹੈ ਤੇ ਜਾਂ ਕੋਈ ਹੋਰ ਮੁਲਾਜ਼ਮ ਡਰਾਉਂਦਾ, ਡਰਨਾ ਨਹੀਂ ਹੈ, ਅੰਦਰ ਵੋਟ ਪਾਉਣਾ ਤੁਹਾਡਾ ਹੱਕ ਹੈ। ਜੇ ਅੱਜ ਡਰੋਗੇ ਤਾਂ ਕੱਲ ਨੂੰ ਇਹ ਤੁਹਾਨੂੰ ਘੋੜੀ ਬਣਾਈ ਰੱਖਣਗੇ। ਸੋ ਮੈਂ ਆਸ ਕਰਦਾ ਕਿ ਜੇ ਕਿਸੇ ਨੂੰ ਮੇਰੀ ਜ਼ਰੂਰਤ ਪੜੇ ਤਾਂ ਉਹ ਮੇਰੇ ਨਾਲ ਸੰਪਰਕ ਕਰਿਓ। ਮੇਰਾ ਨੰਬਰ 8447537871। ਔਰ ਮੈਂ ਦੱਸਿਆ ਸੀ ਕਿ ਕੋਟਲੀ ਸਾਡੇ ਬੰਦੇ ਨੂੰ ਅੱਜ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਸੀ, ਉਹ ਪੁਲਿਸ ਨੂੰ ਤਾਂ ਦਬਕੇ ਮਾਰ ਰਹੇ ਆ ਕਿ ਵੋਟਾਂ ਪਾਓ ਤੇ ਸਾਡੇ ਬੰਦਿਆਂ ਨੂੰ ਦਬਕੇ ਮਰਾ ਰਹੇ ਆ ਆਪਦੇ ਬੰਦਿਆਂ ਤੋਂ। ਤੇ ਮੈਂ ਦੱਸਿਆ, ਬੇਨਤੀ ਕੀਤੀ ਕਿ ਸਾਡੇ ਬੰਦੇ ਨੂੰ ਫੋਨ ਆਇਆ ਵੀ ਘਰੇ ਟਿਕ ਕੇ ਬਹਿ ਜਾ ਤੇ ਨਹੀਂ ਤੈਨੂੰ ਦੇਖ ਲਾ ਕੀ ਕਰਾਂਗੇ, ਮਾਰ ਦਿਆਂਗੇ। ਉਹਦੇ ਤੇ ਅਜੇ ਤੱਕ ਐਸਐਸਪੀ ਸਾਹਿਬ ਨੇ ਕੋਈ ਕੋਗਨੀਜੈਂਸ ਨਹੀਂ ਲਿਆ। ਸੋ ਗੁਪਤਾ ਜੀ, ਥੋੜਾ ਧਿਆਨ ਕਰੋ, ਡੀਜੀਪੀ ਤੱਕ ਤੁਸੀਂ ਪਹੁੰਚਣਾ ਹੈ ਔਰ ਇਹੋ ਜਿਹੇ ਕੰਮ ਕਰੋਗੇ ਤਾਂ ਫਿਰ ਆਪਾਂ ਰਾਹ 'ਚ ਹੀ ਰਹਿ ਜਾਂਗੇ। ਸੋ ਧੰਨਵਾਦ ਸਾਥੀਓ, ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਇਹਨਾਂ ਗੱਲਾਂ ਤੇ ਪਹਿਰਾ ਦਿੰਦੇ ਹੋਏ ਤੁਸੀਂ ਲੋਕਾਂ ਨੇ 20 ਤਰੀਕ ਨੂੰ ਪੰਜੇ ਵਾਲਾ ਬਟਨ ਦਬਾਉਣਾ ਹੈ ਔਰ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਮੰਡੀਆਂ 'ਚ ਝੋਨਾ ਰੁਲਿਆ ਪਿਆ, ਕਿਸਾਨ ਨੂੰ ਵੀ ਮੇਰੀ ਬੇਨਤੀ ਹੈ ਕਿ ਭਾਈ 25-25 ਦਿਨ ਹੋ ਗਏ, ਇਹ ਤਾਂ ਜਿਮਨੀ ਚੋਣ ਆ, ਅਗਰ ਜਿਮਨੀ ਚੋਣ ਨਾ ਹੁੰਦੀ ਤਾਂ ਫਿਰ ਤੁਹਾਡਾ ਕੀ ਹੁੰਦਾ? ਸੋ ਇਹਦੇ ਤੇ ਗੌਰ ਫਰਮਾਇਓ, ਜਿਨ੍ਹਾਂ ਨੇ 20-20 25-25 ਦਿਨ ਮੰਡੀਆਂ ਚਲਾ ਕੇ ਜਿਨ੍ਹਾਂ ਦੀ ਫਸਲ ਨੂੰ 7 ਕਿਲੋ ਵੱਟਾ ਲੱਗ ਰਿਹਾ, 3 ਕਿਲੋ ਵੱਟਾ ਲੱਗ ਰਿਹਾ, ਉਹ ਜ਼ਰਾ ਧਿਆਨ ਦੇਣ ਸਾਰੇ ਸਾਥੀ। ਸੋ ਮੇਰਾ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਸ਼ਾਮ ਨੂੰ ਲਾਈਵ ਹੁੰਨੇ ਆ ਤੇ ਤੁਹਾਨੂੰ ਅਗਲੀ ਜਿਹੜੀ ਰਣਨੀਤੀ ਹੈ ਉਹਦੇ ਬਾਰੇ ਜਾਣੂ ਕਰਵਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।